ਸਾਰੇ ਵਿਦਿਆਰਥੀਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸੋ ਪਿਛਲੇ ਦਿਨਾਂ ਤੋਂ ਆਪਾਂ ਪੰਜਾਬੀ ਦੇ ਲੈਕਚਰ ਲਗਾ ਰਹੇ ਹਾਂ। ਸੋ ਅੱਜ ਆਪਾਂ ਜਿਸ ਸਾਹਿਤਕਾਰ ਬਾਰੇ ਗੱਲ ਕਰਨੀ ਹੈ, ਉਹਨਾਂ ਦਾ ਨਾਮ ਤੁਹਾਨੂੰ ਪਤਾ ਹੀ ਹੈ, ਤੁਸੀਂ ਸਕਰੀਨ ਉੱਤੇ ਵੇਖ ਰਹੇ ਹੋ, ਨਰਿੰਦਰ ਸਿੰਘ ਕਪੂਰ। ਪੰਜਾਬੀ ਦੇ ਮਹੱਤਵਪੂਰਨ ਵਾਰਤਕਾਰ ਨੇ, ਉਹਨਾਂ ਬਾਰੇ ਆਪਾਂ ਗੱਲ ਕਰਦੇ ਹਾਂ। ਸੋ ਆਪਾਂ ਉਹੀ ਗੱਲਾਂ ਕਰਨੀਆਂ ਜਿਹੜੀਆਂ ਪੇਪਰ ਦੇ ਨਜ਼ਰੀਏ ਤੋਂ ਮਹੱਤਵਪੂਰਨ ਨੇ, ਜਿਨ੍ਹਾਂ ਬਾਰੇ ਸਵਾਲ ਅਕਸਰ ਆਉਂਦੇ ਆ ਜਾਂ ਪਹਿਲਾਂ ਆ ਚੁੱਕੇ ਹੈ, ਉਹਨਾਂ ਬਾਰੇ ਆਪਾਂ ਗੱਲ ਕਰਦੇ ਹਾਂ। ਸੋ UGC NET master cadre, ETT cadre, lecturer cadre ਦੇ ਵਿਦਿਆਰਥੀਆਂ ਲਈ ਇਹ ਲੈਕਚਰ ਅਤੀ ਲਾਹੇਵੰਦ ਸਿੱਧ ਹੋਊਗਾ। ਸੋ ਆਪਾਂ ਜ਼ਿਆਦਾ ਵਕਤ ਜ਼ਾਇਆ ਨਾ ਕਰੀਏ ਤੇ ਆਪਾਂ ਲੈਕਚਰ ਵੱਲ ਆਉਨੇ ਆ। ਨਰਿੰਦਰ ਸਿੰਘ ਕਪੂਰ ਬਾਰੇ ਆਪਾਂ ਜਦੋਂ ਗੱਲ ਕਰਾਂਗੇ ਤਾਂ ਉਹਨਾਂ ਦੇ ਪਰਿਵਾਰ ਬਾਰੇ, ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੀ ਰਚਨਾ ਬਾਰੇ ਤੇ ਉਹਨਾਂ ਦੇ ਸਨਮਾਨਾਂ ਬਾਰੇ ਗੱਲ ਹੋਊਗੀ। ਸੋ ਅੱਗੇ ਵਧਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨਰਿੰਦਰ ਸਿੰਘ ਕਪੂਰ ਜੀ ਦੇ ਜਨਮ ਬਾਰੇ ਗੱਲ ਕਰਦੇ ਹਾਂ। ਉਹਨਾਂ ਦਾ ਜਨਮ 6 ਮਾਰਚ 1944 ਈਸਵੀ ਨੂੰ ਹੋਇਆ ਸੀ। ਕਰੀਬ 80 ਸਾਲ ਦੀ ਉਹਨਾਂ ਦੀ ਉਮਰ ਹੈ। ਕਈ ਵਾਰੀ ਇਹ ਸਵਾਲ ਆ ਜਾਂਦਾ ਕਿ ਨਰਿੰਦਰ ਸਿੰਘ ਕਪੂਰ ਜੀ ਦੀ ਉਮਰ ਕਿੰਨੀ ਹੈ। ਸੋ 80 ਸਾਲ ਦੀ ਉਮਰ ਉਹਨਾਂ ਦੀ ਹੈ, ਸਾਡੇ ਵਿੱਚ ਮੌਜੂਦ ਨੇ ਨਰਿੰਦਰ ਸਿੰਘ ਕਪੂਰ। ਤੇ ਉਹਨਾਂ ਦੇ ਮਾਤਾ ਜੀ ਦਾ ਨਾਮ ਵੀਰਾਂ ਵਾਲੀ, ਕਈ ਥਾਂ ਤੇ ਵੀਰਾਂ ਦੇਵੀ ਵੀ ਆਉਂਦਾ ਹੈ, ਵੀਰਾਂ ਵਾਲੀ, ਤੇ ਪਿਤਾ ਦਾ ਨਾਮ ਹਰਦਿੱਤ ਸਿੰਘ ਕਪੂਰ ਸੀ। ਪਿੰਡ ਆਂਧੀ, ਰਾਵਲਪਿੰਡੀ, ਬ੍ਰਿਟਿਸ਼ ਭਾਰਤ ਦੇ ਵਿੱਚ ਉਹਨਾਂ ਦਾ ਜਨਮ ਹੁੰਦਾ ਹੈ, ਜਿਹੜਾ ਹੁਣ ਉਹ ਇਲਾਕਾ ਪਾਕਿਸਤਾਨ ਦੇ ਵਿੱਚ ਚਲਾ ਗਿਆ। ਉਹਨਾਂ ਦਾ ਕਿੱਤਾ ਨਿਬੰਧਕਾਰ ਨੇ, ਲੇਖਕ ਨੇ, ਪ੍ਰੋਫੈਸਰ ਦੇ ਅਹੁਦੇ ਤੋਂ ਰਿਟਾਇਰਡ ਹੋਏ ਹੈ। ਸੋ ਪ੍ਰੋਫੈਸਰ ਰਹੇ ਹੈ, ਟੀਚਰ ਰਹੇ ਹੈ। ਤੇ ਉਹਨਾਂ ਦਾ ਵਿਆਹ ਹੁੰਦਾ ਹੈ ਬੀਬੀ ਰਣਜੀਤ ਕੌਰ ਚੋਪੜਾ ਜੀ ਨਾਲ 1971 ਈਸਵੀ ਦੇ ਵਿੱਚ। ਇਹ ਯਾਦ ਰੱਖਣਾ ਹੈ, ਉਹਨਾਂ ਦਾ ਪਿੰਡ ਤੇ ਉਹਨਾਂ ਦੇ ਉਮਰ ਕਿੰਨੀ ਹੈ, ਕਈ ਵਾਰੀ ਇਹ ਸਵਾਲ ਬਣ ਜਾਂਦਾ ਹੁੰਦਾ। ਸੋ ਅੱਗੇ ਗੱਲ ਕਰਦੇ ਹਾਂ ਉਹਨਾਂ ਦੇ ਪੜ੍ਹਾਈ ਲਿਖਾਈ ਦੀ ਤੇ ਕਰੀਅਰ ਬਾਰੇ ਗੱਲਾਂ ਕਰਾਂਗੇ। ਜਦੋਂ ਆਪਾਂ ਉਹਨਾਂ ਦੀ ਪੜ੍ਹਾਈ ਦੀ ਗੱਲ ਕਰਦੇ ਹਾਂ ਤਾਂ ਉਹ ਪਾਕਿਸਤਾਨ ਦੀ ਵੰਡ ਵੇਲੇ ਇੱਥੇ ਆ ਗਏ ਸੀ ਭਾਰਤ ਦੇ ਵਿੱਚ, ਕੈਂਪਾਂ ਦੇ ਵਿੱਚ ਰਹੇ ਅੰਬਾਲੇ ਵਿਖੇ, ਬਾਅਦ ਦੇ ਵਿੱਚ ਪਟਿਆਲੇ ਵਿਖੇ ਆ ਜਾਂਦੇ ਹੈ। ਛੋਟੇ ਤੋਂ ਛੋਟੇ ਵੀ ਕੰਮ ਕਰਦੇ ਹੈ, ਰੋੜੀ ਕੁੱਟਣ ਦਾ ਕੰਮ ਕਰਦੇ ਹੈ, ਸਿਨੇਮੇ ਦੇ ਬਾਹਰ ਟਿਕਟਾਂ ਵੇਚਦੇ ਹੈ, ਸਿਨੇਮੇ ਦੇ ਬਾਹਰ ਰੇਹੜੀ ਲਾਉਂਦੇ ਹੈ, ਸੋ ਡਾਕਟਰ ਦੀ ਦੁਕਾਨ ਤੇ ਕੰਮ ਕਰਦੇ ਹੈ, ਛੋਟੇ-ਮੋਟੇ ਕੰਮ ਕਰਦੇ ਹੈ। ਸੋ ਉਹਨਾਂ ਦੀ ਜ਼ਿੰਦਗੀ ਕਾਫੀ ਸੰਘਰਸ਼ ਭਰੀ ਰਹੀ ਹੈ।
ਜਦੋਂ ਆਪਾਂ ਪੜ੍ਹਾਈ ਲਿਖਾਈ ਦੀ ਗੱਲ ਕਰਦੇ ਹਾਂ ਤਾਂ ਪੰਜਾਬੀ ਯੂਨੀਵਰਸਿਟੀ ਤੋਂ ਉਹਨਾਂ ਨੇ ਅੰਗਰੇਜ਼ੀ ਦੀ ਐਮਏ ਕੀਤੀ ਸੀ। ਉਹ 1966 ਈਸਵੀ ਵਿੱਚ ਪੰਜਾਬ ਲੋਕ ਸੇਵਾ ਕਮਿਸ਼ਨ ਦੁਆਰਾ ਅੰਗਰੇਜ਼ੀ ਲੈਕਚਰਾਰ ਨਿਯੁਕਤ ਉਹਨਾਂ ਨੂੰ ਕੀਤਾ ਗਿਆ ਸੀ। ਠੀਕ ਹੈ ਜੀ। 1966 ਈਸਵੀ ਦੇ ਵਿੱਚ ਉਹਨਾਂ ਨੂੰ ਲੋਕ ਸੇਵਾ ਕਮਿਸ਼ਨ ਦੁਆਰਾ ਅੰਗਰੇਜ਼ੀ ਦਾ ਪ੍ਰੋਫੈਸਰ ਨਿਯੁਕਤ ਕੀਤਾ ਗਿਆ ਸੀ। ਉਹ ਸੰਗਰੂਰ ਵਿਖੇ ਪੜ੍ਹਾਉਣ ਲੱਗੇ ਸੀ। ਜਿਹੜਾ ਪੜ੍ਹਾਉਣ ਦਾ ਕਾਰਜ ਹੈ, ਸੰਗਰੂਰ ਕਾਲਜ ਵਿੱਚ ਉਹ ਅਧਿਆਪਕ ਵਜੋਂ ਕੰਮ ਕਰਦਿਆਂ ਉਹਨਾਂ ਨੇ ਨਾਲ ਨਾਲ ਫਿਲਾਸਫੀ ਤੇ ਪੰਜਾਬੀ ਦੀ ਐਮਏ ਕੀਤੀ ਸੀ। ਉਹਨਾਂ ਦੀਆਂ ਤਿੰਨ ਐਮਏ ਕੀਤੀਆਂ, ਪੰਜਾਬੀ, ਅੰਗਰੇਜ਼ੀ ਤੇ ਫਿਲਾਸਫੀ। ਇੱਕ ਹੋਰ ਗੱਲ ਦੱਸ ਦਈਏ ਕਿ ਉਹਨਾਂ ਨੂੰ ਉਹਨਾਂ ਕਾਲਜ ਦੇ ਦਿਨਾਂ 'ਚ ਬੇਬੀ ਪ੍ਰੋਫੈਸਰ ਵੀ ਕਿਹਾ ਜਾਂਦਾ ਸੀ। ਕਈ ਵਾਰੀ ਇਹ ਸਵਾਲ ਆ ਜਾਂਦਾ ਹੈ, ਬੇਬੀ ਪ੍ਰੋਫੈਸਰ ਕਿਸ ਵਿਦਵਾਨ ਨੂੰ ਜਾਂ ਕਿਸ ਪ੍ਰੋਫੈਸਰ ਨੂੰ ਕਿਹਾ ਜਾਂਦਾ ਸੀ? ਸੋ ਉਹ ਸੀ ਨਰਿੰਦਰ ਸਿੰਘ ਕਪੂਰ, ਕਿਉਂਕਿ ਉਮਰ ਦੇ ਵਿੱਚ ਛੋਟੇ ਸੀਗੇ ਸਾਰੇ ਪ੍ਰੋਫੈਸਰਾਂ ਨਾਲੋਂ, ਸੋ ਬੱਚੇ ਜਿਹੜੇ ਆਪ ਨੂੰ ਬੇਬੀ ਪ੍ਰੋਫੈਸਰ ਕਹਿ ਕੇ ਬੁਲਾਉਂਦੇ ਸੀ। ਸੋ ਜਿਸ ਤਰ੍ਹਾਂ ਨਾਮ ਰੱਖ ਲੈਂਦੇ ਆ ਨਾ, ਉਸ ਤਰ੍ਹਾਂ ਉਹਨਾਂ ਦਾ ਨਾਮ ਬੇਬੀ ਪ੍ਰੋਫੈਸਰ ਰੱਖਿਆ ਹੋਇਆ ਸੀ। ਉਹਨਾਂ ਨੇ ਪੰਜਾਬੀ ਯੂਨੀਵਰਸਿਟੀ ਵਿੱਚ ਅੰਗਰੇਜ਼ੀ ਅਤੇ ਪੰਜਾਬੀ ਵਿੱਚ ਸਹਾਇਕ ਪ੍ਰੋਫੈਸਰ ਵਜੋਂ ਕੰਮ ਕੀਤਾ। ਬਾਅਦ ਦੇ ਵਿੱਚ ਪੋਸਟਾਂ ਨਿਕਲਦੀਆਂ ਪੰਜਾਬੀ ਯੂਨੀਵਰਸਿਟੀ 'ਚ, ਉਹਨਾਂ ਨੂੰ ਅੰਗਰੇਜ਼ੀ ਤੇ ਪੰਜਾਬੀ ਪੜ੍ਹਾਉਣ ਵਾਲਾ ਚਾਹੀਦਾ ਸੀਗਾ ਟੀਚਰ, ਜਿਹਨੇ ਪੰਜਾਬੀ ਅੰਗਰੇਜ਼ੀ ਦੋ ਐਮਏ ਕੀਤੀਆਂ ਹੋਣ, ਤਾਂ ਪ੍ਰੋਫੈਸਰ ਸਾਹਿਬ ਦੀਆਂ ਦੋਹੇ ਐਮਏ ਉਦੋਂ ਕਰੀਆਂ ਹੋਈਆਂ ਸੀਗੀਆਂ। ਸੋ ਉਹ ਪੰਜਾਬੀ ਯੂਨੀਵਰਸਿਟੀ ਵਿੱਚ ਪੜ੍ਹਾਉਣ ਲੱਗ ਜਾਂਦੇ ਆ। ਅੰਗਰੇਜ਼ੀ ਵੀ ਪੜ੍ਹਾਉਂਦੇ ਆ ਉੱਥੇ, ਪੰਜਾਬੀ ਵੀ ਪੜ੍ਹਾਉਂਦੇ ਆ। ਇਹ ਉਹਨਾਂ ਦਿਨਾਂ ਦੀ ਗੱਲ ਹੈ। ਹੁਣ ਤਾਂ ਖੈਰ ਪੰਜਾਬੀ ਵਾਲੇ ਪੰਜਾਬੀ ਹੀ ਪੜ੍ਹਾਉਂਦੇ ਆ, ਅੰਗਰੇਜ਼ੀ ਵਾਲੇ ਅੰਗਰੇਜ਼ੀ ਵਿਭਾਗ ਬਣ ਗਏ ਆ, ਵਿਕਾਸ ਕਰ ਲਿਆ ਯੂਨੀਵਰਸਿਟੀਆਂ ਨੇ। ਇਹ ਉਹਨਾਂ ਦੌਰ ਦੀ ਗੱਲ ਹੈ। ਸੋ 1982 ਈਸਵੀ ਵਿੱਚ ਐਸੋਸੀਏਟ ਪ੍ਰੋਫੈਸਰ ਬਣੇ। ਸੋ ਪ੍ਰੋਫੈਸਰ ਬਣ ਗਏ, ਅਸਿਸਟੈਂਟ ਪ੍ਰੋਫੈਸਰ ਤੋਂ 1982 ਵਿੱਚ ਐਸੋਸੀਏਟ ਪ੍ਰੋਫੈਸਰ ਬਣੇ। ਉੱਥੇ ਉਹਨਾਂ ਨੇ ਫ੍ਰੈਂਚ ਦਾ ਡਿਪਲੋਮਾ ਕੀਤਾ। ਪ੍ਰੋਫੈਸਰ ਸਾਹਿਬ ਦੱਸਦੇ ਆ ਕਿ ਉਹਨਾਂ ਨੂੰ ਪੜ੍ਹਾਈ ਲਿਖਾਈ ਦਾ ਬੜਾ ਸ਼ੌਕ ਸੀਗਾ, ਫਿਲਾਸਫੀ ਦੀ ਐਮਏ ਕਰਨ ਦਾ ਸ਼ੌਕ ਸੀ, ਫ੍ਰੈਂਚ ਪੜ੍ਹਨ ਦਾ ਸ਼ੌਕ ਸੀ, ਐਲਐਲਬੀ ਕਰਨ ਦਾ ਸ਼ੌਕ ਸੀ। ਸੋ ਉਹਨਾਂ ਨੇ ਸ਼ੌਕੀਆ ਜਿਹੜੇ ਆਪਣੀ ਪੜ੍ਹਾਈ ਨੂੰ ਜਾਰੀ ਰੱਖਿਆ। ਸੋ ਅੱਗੇ ਚੱਲਦੇ ਹਾਂ। ਉਹ ਪੰਜਾਬੀ ਪੱਤਰਕਾਰੀ ਵਿੱਚ ਡਿਗਰੀ ਉਹਨਾਂ ਨੇ ਪ੍ਰਾਪਤ ਕੀਤੀ ਸੀ 1975 ਈਸਵੀ ਵਿੱਚ, ਐਲਐਲਬੀ ਕੀਤੀ ਉਹਨਾਂ ਨੇ 1978 ਈਸਵੀ ਵਿੱਚ। ਪੰਜਾਬੀ ਪੱਤਰਕਾਰੀ ਵਿੱਚੋਂ ਪੀਐਚਡੀ ਕਰਦੇ ਆ 78 ਈਸਵੀ ਵਿੱਚ, 1978 ਦੇ ਵਿੱਚ। 1990 ਵਿੱਚ ਉਹ ਐਸੋਸੀਏਟ ਪ੍ਰੋਫੈਸਰ ਤੋਂ ਪ੍ਰੋਫੈਸਰ ਬਣ ਜਾਂਦੇ ਆ 1990 ਈਸਵੀ ਦੇ ਵਿੱਚ। ਕਈ ਵਾਰੀ ਇਹ ਸਵਾਲ ਆ ਜਾਂਦਾ ਹੈ ਕਿ ਨਰਿੰਦਰ ਸਿੰਘ ਕਪੂਰ ਨੇ ਅਸਿਸਟੈਂਟ ਪ੍ਰੋਫੈਸਰ ਤੋਂ ਪ੍ਰੋਫੈਸਰ ਕਦੋਂ ਬਣਦੇ ਆ ਯੂਨੀਵਰਸਿਟੀ ਦੇ ਵਿੱਚ, ਤਾਂ 1990 ਦੇ ਵਿੱਚ ਬਣਦੇ ਆ। 1995 ਵਿੱਚ ਉਹਨਾਂ ਨੂੰ ਪੰਜਾਬੀ ਯੂਨੀਵਰਸਿਟੀ ਦੇ ਪੱਤਰਕਾਰੀ ਅਤੇ ਜਨ ਸੰਚਾਰ ਵਿਭਾਗ ਵਿੱਚ ਪੱਤਰਕਾਰੀ ਦਾ ਪ੍ਰੋਫੈਸਰ ਨਿਯੁਕਤ ਕੀਤਾ ਸੀਗਾ, ਕਿਉਂਕਿ ਉਹ ਪੀਐਚਡੀ ਖੋਜ ਕਾਰਜ ਜਿਹੜਾ ਉਹਨਾਂ ਦਾ ਪੱਤਰਕਾਰੀ ਦੇ ਵਿੱਚ ਸੀਗਾ, ਤਾਂ ਉਹ ਪੰਜਾਬੀ ਵਿਭਾਗ ਦੇ ਵਿੱਚੋਂ ਪੱਤਰਕਾਰ ਵਿਭਾਗ ਦੇ ਵਿੱਚ ਆ ਜਾਂਦੇ ਹੈ, ਜਿੱਥੋਂ ਉਹ 2004 ਈਸਵੀ ਦੇ ਵਿੱਚ ਸੇਵਾ ਮੁਕਤ ਹੁੰਦੇ ਹੈ। 2004 ਈਸਵੀ ਦੇ ਵਿੱਚ, ਇਹ ਵੀ ਕਈ ਵਾਰੀ ਸਵਾਲ ਆ ਜਾਂਦਾ ਹੈ, ਕਦੋਂ ਪ੍ਰੋਫੈਸਰ ਸਾਹਿਬ ਉਹ ਸੇਵਾ ਮੁਕਤ ਹੁੰਦੇ ਹੈ। ਇਸ ਦੌਰਾਨ ਉਹਨਾਂ ਨੇ ਡਾਇਰੈਕਟਰ ਲੋਕ ਸੰਪਰਕ ਤੇ ਡੀਨ ਵਿਦਿਆਰਥੀ ਵੈਲਫੇਅਰ ਦੇ ਤੌਰ ਤੇ ਸੇਵਾ ਨਿਭਾਈ ਸੀ। ਇਸ ਸਮੇਂ ਉਹਨਾਂ ਨੇ ਪੱਤਰਕਾਰੀ, ਜਨਸੰਚਾਰ ਵਿਭਾਗ, ਮੀਡੀਆ ਸਲਾਹਕਾਰ ਦੇ ਤੌਰ ਤੇ ਅਨੇਕਾਂ ਵਿੱਦਿਅਕ ਅਤੇ ਪ੍ਰਬੰਧਕੀ ਅਦਾਰਿਆਂ ਦੇ ਰਿਸੋਰਸ ਪਰਸਨ ਦੇ ਤੌਰ ਤੇ ਕੰਮ ਕਰ ਰਿਹਾ ਹੈ। ਸੋ ਇਸ ਵੇਲੇ ਪ੍ਰੋਫੈਸਰ ਸਾਹਿਬ ਜਨਸੰਚਾਰ ਵਿਭਾਗ ਤੇ ਮੀਡੀਆ ਸਲਾਹਕਾਰ ਦੇ ਤੌਰ ਤੇ ਕੰਮ ਕਰ ਰਹੇ ਹੈ। ਅਨੇਕ ਵਿੱਦਿਅਕ ਤੇ ਪ੍ਰਬੰਧਕੀ ਅਦਾਰਿਆਂ ਦੇ ਰਿਸੋਰਸ ਪਰਸਨ ਦੇ ਤੌਰ ਤੇ ਕੰਮ ਕਰ ਰਹੇ ਹੈ। ਉਹਨਾਂ ਦੀ ਇੰਟਰਵਿਊ ਤੁਸੀਂ ਲਗਾਤਾਰ ਵੇਖਦੇ ਰਹਿੰਦੇ ਆ ਆਪਾਂ ਕਿ ਉਹ ਕਿਸ ਤਰ੍ਹਾਂ ਕੰਮ ਕਰ ਰਹੇ ਹੈ ਤੇ ਹੁਣ ਉਹ ਨਿਬੰਧ ਵੀ ਲਿਖ ਰਹੇ ਹੈ। ਆਪਣੀ ਰਚਨਾ ਦਾ ਜਿਹੜਾ ਕਾਰਜ ਹੈ ਉਹ ਵੀ ਜਾਰੀ ਹੈ, ਉਹਨਾਂ ਦਾ ਰਚਨਾ ਸੰਸਾਰ ਜਿਹੜਾ ਵੱਧਦਾ ਜਾ ਰਿਹਾ। ਸੋ ਉਹਨਾਂ ਦੇ ਨਿਬੰਧ ਦੀਆਂ ਰਚਨਾਵਾਂ ਬਾਰੇ ਗੱਲ ਕਰਦੇ ਆ, ਉਹਨਾਂ ਦੀ ਰਚਨਾ ਬਾਰੇ, ਰਚਨਾ ਸੰਸਾਰ ਬਾਰੇ। ਸੋ ਦੇਖੋ, ਨਿਬੰਧ ਸੰਗ੍ਰਹਿ, ਸਭ ਤੋਂ ਪਹਿਲਾਂ ਉਹਨਾਂ ਦਾ ਨਿਬੰਧ ਸੰਗ੍ਰਹਿ ਆਉਂਦਾ ਜੀ ਰੌਸ਼ਨੀਆਂ, ਫਿਰ ਨਿੱਕੀਆਂ ਨਿੱਕੀਆਂ ਗੱਲਾਂ, ਫਿਰ ਸ਼ੁਭ ਇੱਛਾਵਾਂ, ਮੇਲ ਜੋਲ, ਵਿਆਖਿਆ ਵਿਸ਼ਲੇਸ਼ਣ। ਵਿਆਖਿਆ ਵਿਸ਼ਲੇਸ਼ਣ ਤੋਂ ਬਾਅਦ ਮਹੱਤਵਪੂਰਨ ਕਿਤਾਬ ਹੈ ਜੀ ਤਰਕਵੇਦ, ਇਹ ਆਉਂਦੀ ਹੈ। ਉਸ ਤੋਂ ਬਾਅਦ ਆਹਮੋ ਸਾਹਮਣੇ। ਆਹਮੋ ਸਾਹਮਣੇ ਕਿਤਾਬ ਨੂੰ ਭਾਸ਼ਾ ਵਿਭਾਗ ਵੱਲੋਂ ਅਵਾਰਡ ਵੀ ਮਿਲਿਆ ਹੈਗਾ, 1997 ਈਸਵੀ ਦੇ ਵਿੱਚ ਸਨਮਾਨਿਤ ਕੀਤੀ ਗਈ ਹੈ ਭਾਸ਼ਾ ਵਿਭਾਗ ਵੱਲੋਂ। ਇੱਕੋ ਹੀ ਕਿਤਾਬ ਹੈ ਇਹਨਾਂ ਦੀ। ਇਹ ਪ੍ਰਕਾਸ਼ਿਤ ਹੁੰਦੀ ਹੈ 1995 ਈਸਵੀ ਦੇ ਵਿੱਚ ਤੇ ਇਹਨਾਂ ਨੂੰ ਸਨਮਾਨ ਮਿਲਦਾ 97 ਈਸਵੀ ਦੇ ਵਿੱਚ। ਉਸ ਤੋਂ ਬਾਅਦ ਇਹਨਾਂ ਦੀ ਕਿਤਾਬ ਆਉਂਦੀ ਹੈ ਬੂਹੇ ਬਾਰੀਆਂ, ਉਸ ਤੋਂ ਬਾਅਦ ਅੰਤਰਝਾਤ, ਸੁਖਨ ਸੁਨੇਹੇ, ਡੂੰਘੀਆਂ ਸਿਖਰਾਂ, ਤਰਕਵੇਦ, ਰਾਹ ਰਸਤੇ, ਦਰ ਦਰਵਾਜ਼ੇ। ਫਿਰ ਇਹਨਾਂ ਦਾ ਵਿਚਾਰ ਸੰਗ੍ਰਹਿ ਹੈ। ਵਿਚਾਰ ਸੰਗ੍ਰਹਿਾਂ ਦੇ ਵਿੱਚ ਇਹਨਾਂ ਦੇ ਮਾਲਾ ਮਣਕੇ, ਮਾਲਾ ਮਣਕੇ 2, ਕੱਲਿਆਂ ਦਾ ਕਾਫਲਾ, ਮੋਮਬੱਤੀਆਂ ਦਾ ਮੇਲਾ। ਮੋਮਬੱਤੀਆਂ ਦਾ ਮੇਲਾ ਕਿਤਾਬ 2023 ਦੇ ਵਿੱਚ ਆਈ ਹੈ। ਇਹ ਅਤੀ ਮਹੱਤਵਪੂਰਨ ਹੈ ਕਿਉਂਕਿ ਸਭ ਤੋਂ ਪਿੱਛੋਂ ਜਿਹੜੀ ਲੇਟੈਸਟ ਕਿਤਾਬ ਹੈ, ਇਹ ਮੋਮਬੱਤੀਆਂ ਦਾ ਮੇਲਾ ਹੈ। ਮੋਮਬੱਤੀਆਂ ਦਾ ਮੇਲਾ, ਇਹਦੇ ਬਾਰੇ ਸਵਾਲ ਆ ਸਕਦਾ ਹੈ। ਇਹਨਾਂ ਦੀ ਸਵੈ ਜੀਵਨੀ ਹੈ ਜੀ ਧੁੱਪਾਂ ਛਾਵਾਂ, 2021 ਦੇ ਵਿੱਚ ਇਹ ਆਈ ਹੈ ਧੁੱਪਾਂ ਛਾਵਾਂ 2021 ਦੇ ਵਿੱਚ। ਇਹ ਵੀ ਸਵਾਲ ਬਣਦਾ ਹੈਗਾ ਕਿ ਉਹਨਾਂ ਦੀ ਸਵੈ ਜੀਵਨੀ ਕਿਹੜੀ ਹੈ, ਧੁੱਪਾਂ ਛਾਵਾਂ, ਕਿੰਨੇ ਈਸਵੀ ਦੇ ਵਿੱਚ ਆਈ ਹੈ? ਹੁਣੀ ਆਈ ਹੈ 21 ਦੇ ਵਿੱਚ, ਅੱਜ ਤੋਂ 4 ਸਾਲ ਪਹਿਲਾਂ 21 ਦੇ ਵਿੱਚ ਆਈ ਹੈ। ਪਿਛਲੇ ਸਾਲ ਹੀ ਉਹਨਾਂ ਦੀ ਵਿਚਾਰ ਸੰਗ੍ਰਹਿ ਦੀ ਕਿਤਾਬ ਆਈ ਹੈ ਮੋਮਬੱਤੀਆਂ ਦਾ ਮੇਲਾ। ਸੋ ਇਹ ਯਾਦ ਰੱਖਣ ਯੋਗ ਗੱਲਾਂ ਨੇ ਜਿਹੜੀਆਂ ਮੈਂ ਮਹੱਤਵਪੂਰਨ ਕਹਿ ਰਿਹਾ, ਇਹਨਾਂ ਨੂੰ ਨੋਟ ਡਾਊਨ ਕਰਨਾ ਬਹੁਤ ਜ਼ਰੂਰੀ ਹੈ।
ਅੱਗੇ ਗੱਲ ਕਰਦੇ ਹਾਂ ਇਹਨਾਂ ਦੇ ਹੋਰ ਕਾਰਜ ਕਿਹੜੇ ਹੈ। ਹੋਰ ਕਾਰਜਾਂ ਦੇ ਵਿੱਚ ਇਹਨਾਂ ਦਾ ਇੱਕ ਸਫ਼ਰਨਾਮਾ ਹੈ, ਅਮਰੀਕਾ ਜਾਂਦੇ ਹੈ। ਇਹ ਆਪ ਲਿਖਦੇ ਆ ਕਿ ਮੈਂ ਦੋਸਤਾਂ ਦੀ ਹੱਲਾਸ਼ੇਰੀ ਕਰਕੇ ਅਮਰੀਕਾ ਗਿਆ ਸੀਗਾ। ਸੋ ਉਹ ਸਫ਼ਰਨਾਮੇ ਦਾ ਨਾਮ ਹੈ ਜੀ ਸੱਚੋ ਸੱਚ। ਫਿਰ ਪੰਜਾਬੀ ਪੱਤਰਕਾਰੀ ਦਾ ਇਤਿਹਾਸ ਲਿਖਦੇ ਆ ਇਹ, ਉਹਦਾ ਨਾਮ ਹੈ ਪੰਜਾਬੀ ਪੱਤਰਕਾਰੀ ਦਾ ਵਿਕਾਸ। ਪੰਜਾਬੀ ਪੱਤਰਕਾਰੀ ਦੇ ਵਿਕਾਸ ਦੇ ਨਾਮ ਤੇ ਕਿਤਾਬ ਹੈ, ਕਿਸ ਤਰ੍ਹਾਂ ਪੰਜਾਬੀ ਪੱਤਰਕਾਰੀ ਨੇ ਵਿਕਾਸ ਕੀਤਾ। ਸੋ ਪੂਰਾ ਉਹ ਪੰਜਾਬੀ ਪੱਤਰਕਾਰੀ ਦਾ ਇਤਿਹਾਸ ਹੈ, ਕਿਉਂਕਿ ਇਹਨਾਂ ਦਾ PhD ਦਾ ਕੰਮ ਵੀ ਪੱਤਰਕਾਰੀ ਦੇ ਉੱਤੇ ਹੀ ਹੈ। ਪੰਜਾਬੀ ਕਵਿਤਾ ਵਿੱਚ ਰਾਸ਼ਟਰੀ ਏਕਤਾ ਦੀ ਭਾਵਨਾ ਇਹਨਾਂ ਦੀ ਕਿਤਾਬ ਹੈ। ਫਿਰ ਤੀਜੀ ਕਿਤਾਬ ਹੈ ਗਿਆਨੀ ਦਿੱਤ ਸਿੰਘ ਜੀਵਨ ਤੇ ਰਚਨਾ, ਅਤੀ ਮਹੱਤਵਪੂਰਨ ਹੈ। ਗਿਆਨੀ ਦਿੱਤ ਸਿੰਘ ਤੇ ਇਹਨਾਂ ਦਾ ਕੰਮ ਹੈ ਜੀਵਨ ਤੇ ਰਚਨਾ, ਗਿਆਨੀ ਦਿੱਤ ਸਿੰਘ ਜੀਵਨ ਤੇ ਰਚਨਾ। ਅੱਗੇ ਇਹਨਾਂ ਨੇ ਕੁਝ ਅਨੁਵਾਦ ਕੀਤੇ ਹੈ ਕਿਤਾਬਾਂ ਦੇ। ਤੁਰਗਨੇਵ ਦਾ ਇੱਕ ਨਾਵਲ ਹੈ ਪਿਓ ਪੁੱਤਰ, ਉਹਦਾ ਇਹਨਾਂ ਨੇ ਅਨੁਵਾਦ ਕੀਤਾ ਹੈ। ਗਾਥਾ ਭਾਰਤ ਦੇਸ਼ ਦੀ, ਜਵਾਹਰ ਲਾਲ ਨਹਿਰੂ ਦੀ ਸਵੈ ਜੀਵਨੀ ਹੈ, ਉਹਦਾ ਅਨੁਵਾਦ ਕੀਤਾ ਹੈ। ਬਾਬਾ ਨੌਧ ਸਿੰਘ, ਭਾਈ ਵੀਰ ਸਿੰਘ ਦੀ ਰਚਨਾ ਹੈ, ਉਹਦਾ ਅਨੁਵਾਦ ਕੀਤਾ ਹੈ। ਸਦੀਵੀ ਵਿਦਰੋਹੀ ਭਗਤ ਸਿੰਘ, ਉਹਨਾਂ ਦਾ ਇਹਨਾਂ ਨੇ ਅਨੁਵਾਦ ਕੀਤਾ। ਇੱਕ ਮਾਰਟਨ ਕਿੰਗ ਲੂਥਰ, ਉਹ ਕਿਤਾਬ ਦਾ ਇਹਨਾਂ ਨੇ ਅਨੁਵਾਦ ਕੀਤਾ ਹੈ। ਸੋ ਇਹ ਸੀ PPT ਦੇ ਵਿੱਚ ਜਿੰਨੀ ਗੱਲ ਹੋ ਸਕਦੀ ਸੀ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜਿਹੜੀ ਗੱਲਾਂ ਰਹਿ ਗਈਆਂ, ਜਿਹੜੀਆਂ ਗੱਲਾਂ ਕਰਨ ਵਾਲੀਆਂ ਨੇ। ਇੱਕ ਤਾਂ ਇਹ ਗੱਲ ਹੈ ਕਿ ਇਹਨਾਂ ਨੂੰ ਸ਼ਬਦਾਂ ਦਾ ਵਣਜਾਰਾ ਕਿਹਾ ਜਾਂਦਾ ਹੈ ਜੀ। ਇਹਨਾਂ ਨੂੰ ਸ਼ਬਦਾਂ ਦਾ ਵਣਜਾਰਾ ਆਖਿਆ ਜਾਂਦਾ ਹੈ। ਇਹ ਸਵਾਲ ਕਈ ਵਾਰੀ ਆ ਜਾਂਦਾ ਹੈ, ਸ਼ਬਦਾਂ ਦਾ ਵਣਜਾਰਾ, ਨਰਿੰਦਰ ਸਿੰਘ ਕਪੂਰ। ਦੂਜਾ ਇਹਨਾਂ ਦੀ ਸ਼ੈਲੀ ਬਾਰੇ ਹੈ ਕਿ ਇਹਨਾਂ ਦੀ ਸ਼ੈਲੀ ਹੈ ਜਿਹੜੀ ਉਹ ਵਿਚਾਰਾਤਮਕ ਸ਼ੈਲੀ ਹੈ, ਤਰਕ ਤੇ ਦਲੀਲ ਪ੍ਰਧਾਨ ਸ਼ੈਲੀ ਹੈ। ਸੋ ਨਵੀਨ ਕਾਲ ਦੇ ਵਿੱਚ ਇਹ ਲੇਖਕ ਸਾਡੇ ਸਾਹਮਣੇ ਆਉਂਦੇ ਆ, ਦ੍ਰਿਸ਼ਟੀਗੋਚਰ ਹੁੰਦੇ ਆ। ਇਹਨਾਂ ਦੇ ਪੜਾਅ ਬਾਰੇ ਸਵਾਲ ਆ ਜਾਂਦਾ, ਇਹਨਾਂ ਦਾ ਤੀਜਾ ਪੜਾਅ ਹੈ, ਤੀਜੇ ਪੜਾਅ ਦੇ ਲੇਖਕ ਹੈ ਜੀ, ਤੀਜੇ ਪੜਾਅ ਦੇ ਵਾਰਤਕਾਰ ਹੈ। ਤੇ ਇਹਨਾਂ ਦੀ ਸ਼ੈਲੀ ਕੀ ਹੈ? ਵਿਚਾਰਾਤਮਕ ਸ਼ੈਲੀ ਹੈ, ਤਰਕ ਤੇ ਦਲੀਲ ਪ੍ਰਧਾਨ ਸ਼ੈਲੀ ਹੈ। ਮਤਲਬ ਕਿ ਇਹ ਇਮੋਸ਼ਨਲ ਜਾਂ ਭਾਵਾਤਮਕ ਜਿਹੜੀ ਸ਼ੈਲੀ ਹੈ, ਉਹਨੂੰ ਕੋਈ ਤਰਜੀਹ ਨਹੀਂ ਦਿੰਦੇ, ਨਾ ਹੀ ਇਹ ਰੱਬ 'ਚ ਜਾਂ ਆਸਥਾ 'ਚ ਕੋਈ ਯਕੀਨ ਰੱਖਦੇ ਹੈ। ਸੋ ਇਹ ਆਪਦੇ ਮੂੰਹੋਂ ਵੀ ਆਖਦੇ ਆ ਕਿ ਮੈਂ ਨਾਸਤਿਕ ਪ੍ਰਵਿਰਤੀ ਤੋਂ ਪ੍ਰਭਾਵਿਤ ਹਾਂ, ਮਨੁੱਖ ਹਾਂ। ਸੋ ਅੱਗੇ ਗੱਲ ਇਹਨਾਂ ਦੀ ਕਰਦੇ ਆ ਕਿ ਇਹਨਾਂ ਦੇ ਉੱਤੇ ਕਿਹੜੇ ਵਿਦਵਾਨਾਂ ਦੇ ਪ੍ਰਭਾਵ ਸਨ। ਸੋ ਪੱਛਮੀ ਕੁਝ ਵਿਦਵਾਨ ਨੇ ਜਿਨ੍ਹਾਂ ਦਾ ਖਾਸ ਤੌਰ ਤੇ ਪ੍ਰਭਾਵ ਸੀਗਾ, ਜਿਹਦੇ ਵਿੱਚ ਬੇਕਨ ਆ ਜਾਂਦਾ ਹੈ, ਜਿਹਦੇ ਵਿੱਚ ਚਾਰਲਸ ਲੈਬ ਆ ਜਾਂਦਾ ਹੈ, ਜਿਹਦੇ ਵਿੱਚ ਮੋਨਟੇਨ ਆ ਜਾਂਦਾ ਹੈ, ਜਿਹਦੇ ਵਿੱਚ ਅਮਰਸਨ ਆ ਜਾਂਦਾ ਹੈ, ਹੈਜ਼ਨਿਟ ਦਾ ਪ੍ਰਭਾਵ ਵੇਖਣ ਨੂੰ ਮਿਲਦਾ ਹੈ। ਕਿਹੜੇ ਕਿਹੜੇ ਵਿਦਵਾਨ ਨੇ ਜੀ? ਬੇਕਨ ਹੈ, ਚਾਰਲਸ ਲੈਬ, ਮੋਮਤੇਨ, ਐਮਰਸਨ ਤੇ ਹੈਜ਼ਨਿਟ। ਸੋ ਇਹ ਵਿਦਵਾਨ ਨੇ, ਜਿਹੜੇ ਪੰਜ ਵਿਦਵਾਨ ਨੇ ਜਿਨ੍ਹਾਂ ਦਾ, ਪੱਛਮੀ ਵਿਦਵਾਨਾਂ ਦਾ ਆਪ ਤੇ ਪ੍ਰਭਾਵ ਸੀਗਾ। ਭਾਰਤੀ ਵਿਦਵਾਨਾਂ ਦੇ ਵਿੱਚ ਇਹ ਪ੍ਰੋਫੈਸਰ ਪੂਰਨ ਸਿੰਘ ਨੂੰ ਆਪਣਾ ਆਦਰਸ਼ ਮੰਨਦੇ ਆ ਤੇ ਵਾਰਤਕਾਰ ਪ੍ਰਿੰਸੀਪਲ ਤੇਜਾ ਸਿੰਘ ਤੋਂ ਇਹ ਨਿੱਕੇ ਨਿੱਕੇ ਵਾਕ ਲਿਖਣ ਦੀ ਪ੍ਰੇਰਣਾ ਇਹਨਾਂ ਨੂੰ ਮਿਲਦੀ ਹੈ। ਛੋਟੇ ਛੋਟੇ ਵਿਸ਼ਿਆਂ ਤੇ ਨਿਬੰਧ ਨੂੰ ਕਿਸ ਤਰ੍ਹਾਂ ਲਿਖਣਾ ਹੈ, ਛੋਟੀਆਂ ਵਿਸ਼ਿਆਂ ਚੋਂ, ਛੋਟੀਆਂ ਗੱਲਾਂ ਚੋਂ ਵੱਡੀਆਂ ਗੱਲਾਂ ਕਿਵੇਂ ਫੜਨੀਆਂ ਨੇ, ਇਹ ਗੱਲ ਇਹ ਪ੍ਰੋਫੈਸਰ ਪ੍ਰਿੰਸੀਪਲ ਤੇਜਾ ਸਿੰਘ ਤੋਂ ਸਿੱਖਦੇ ਆ। ਤੇ ਦੂਜੀ ਗੱਲ, ਇਹ ਰੋਮਾਂਸ ਹੈ ਜਿਹੜਾ ਆਪਦੇ ਨਿਬੰਧਾਂ ਦੇ ਵਿੱਚ ਪਿਆਰ ਦੀ ਗੱਲ ਹੈ, ਇਹ ਗੁਰਬਖਸ਼ ਸਿੰਘ ਪ੍ਰੀਤਲੜੀ ਤੋਂ ਰੋਮਾਂਸ ਸਾਹਿਤ ਦੇ ਵਿੱਚ ਆਉਂਦਾ ਹੈ ਜਾਂ ਸਿੱਖਦੇ ਆ ਰੋਮਾਂਸ ਕਿਸ ਤਰ੍ਹਾਂ ਲੈ ਕੇ ਆਉਣਾ ਆਪਣੀ ਰਚਨਾ ਦੇ ਵਿੱਚ, ਇਹ ਸਿੱਖਦੇ ਆ ਜੀ ਗੁਰਬਖਸ਼ ਸਿੰਘ ਪ੍ਰੀਤਲੜੀ ਤੋਂ। ਇਹ ਵੇਖਣ ਵਾਲੀਆਂ ਗੱਲਾਂ ਨੇ। ਛੋਟੀਆਂ ਵਿਸ਼ਿਆਂ ਦੇ ਵਿੱਚ ਵੱਡੀਆਂ ਗੱਲਾਂ ਕਿਵੇਂ ਫੜਨੀਆਂ ਨੇ, ਇਹ ਗੱਲਾਂ ਸਿੱਖਦੇ ਆ ਜੀ ਪ੍ਰਿੰਸੀਪਲ ਤੇਜਾ ਸਿੰਘ ਤੋਂ। ਰਚਨਾ ਦੇ ਵਿੱਚ ਰੋਮਾਂਸ ਆਉਂਦਾ ਹੈ ਇਹਨਾਂ ਦੀ ਰਚਨਾ ਦੇ ਵਿੱਚ ਗੁਰਬਖਸ਼ ਸਿੰਘ ਪ੍ਰੀਤਲੜੀ ਤੋਂ ਤੇ ਆਪਣਾ ਆਦਰਸ਼ ਮੰਨਦੇ ਆ ਇਹ ਪ੍ਰੋਫੈਸਰ ਪੂਰਨ ਸਿੰਘ ਨੂੰ, ਜਿਹੜੇ ਖੁੱਲੀ ਕਵਿਤਾ ਦੇ ਮੋਢੀ ਹੈ। ਸੋ ਇਹਨਾਂ ਬਾਰੇ ਕਿਹੜੇ ਵਿਦਵਾਨਾਂ ਦੀਆਂ ਕੀ ਕੀ ਰਾਵਾਂ ਨੇ, ਇਹਨਾਂ ਬਾਰੇ ਥੋੜੀ ਜਿਹੀ ਗੱਲ ਕਰ ਲੈਂਦੇ ਆ। ਰਜਿੰਦਰ ਸਿੰਘ ਸੇਖੋਂ ਇਹਨਾਂ ਦੀ ਗੱਲ ਕਰਦੇ ਆ। ਉਹ ਆਖਦੇ ਆ ਕਿ ਪ੍ਰਿੰਸੀਪਲ ਤੇਜਾ ਸਿੰਘ, ਭਾਈ ਵੀਰ ਸਿੰਘ, ਪ੍ਰੋਫੈਸਰ ਪੂਰਨ ਸਿੰਘ ਅਤੇ ਗੁਰਬਖਸ਼ ਸਿੰਘ ਪ੍ਰੀਤਲੜੀ ਤੋਂ ਬਾਅਦ ਵਾਰਤਕ ਵਿੱਚ ਨਵੀਂ ਮੌਲਿਕ ਸ਼ੈਲੀ ਦੀ ਸਥਾਪਨਾ ਨਰਿੰਦਰ ਸਿੰਘ ਕਪੂਰ ਨੇ ਕੀਤੀ। ਕਿ ਇਹਨਾਂ ਦੀ ਸ਼ੈਲੀ ਹੈ ਜਿਹੜੀ ਵੱਖਰੀ ਹੈ। ਇਹ ਤੋਂ ਪਹਿਲਾਂ ਚੰਦ ਵਿਦਵਾਨ ਹੋਰ ਨੇ ਜਿਨ੍ਹਾਂ ਨੇ ਆਪਣੀ ਸ਼ੈਲੀ ਦੀ ਸਥਾਪਨਾ ਕੀਤੀ ਸੀਗੀ, ਜਿਹਦੇ ਵਿੱਚ ਪ੍ਰਿੰਸੀਪਲ ਤੇਜਾ ਸਿੰਘ ਹੈ, ਭਾਈ ਵੀਰ ਸਿੰਘ ਹੈ, ਪ੍ਰੋਫੈਸਰ ਪੂਰਨ ਸਿੰਘ ਹੈ, ਗੁਰਬਖਸ਼ ਸਿੰਘ ਪ੍ਰੀਤਲੜੀ ਹੈ ਤੇ ਉਸ ਤੋਂ ਬਾਅਦ ਕੌਣ ਹੈ ਆਪਣਾ? ਨਰਿੰਦਰ ਸਿੰਘ ਕਪੂਰ। ਇਹ ਗੱਲ ਕੌਣ ਕਹਿ ਰਿਹਾ ਹੈ? ਇਹ ਕਹਿ ਰਿਹਾ ਹੈਗਾ ਰਜਿੰਦਰ ਸਿੰਘ ਸੇਖੋਂ। ਰਜਿੰਦਰ ਸਿੰਘ ਸੇਖੋਂ ਇਹਨਾਂ ਨੂੰ ਇੱਕ ਗੱਲ ਹੋਰ ਆਖਦਾ, ਕਹਿੰਦਾ ਵਰਤਮਾਨ ਦੇ ਵਿੱਚ ਵਾਰਤਕਾਰ ਤਾਂ ਬਹੁਤ ਨੇ ਪਰ ਸ਼ੈਲੀਕਾਰ ਨਰਿੰਦਰ ਸਿੰਘ ਕਪੂਰ ਹੈ। ਮਤਲਬ ਵਾਰਤਕ ਤਾਂ ਬਹੁਤ ਲਿਖ ਰਹੇ ਨੇ, ਸੇਖੋਂ ਕਹਿੰਦਾ, ਪਰ ਵੱਖਰੀ ਸ਼ੈਲੀ ਦੇ ਵਿੱਚ ਲਿਖ ਰਿਹਾ ਹੈ, ਇਹ ਇੱਕੋ ਇੱਕ ਵਿਦਵਾਨ ਹੈ ਸਾਡੇ ਕੋਲੇ ਜਿਹਦਾ ਨਾਮ ਹੈ ਨਰਿੰਦਰ ਸਿੰਘ ਕਪੂਰ। ਸੋ ਇਹ ਮਹੱਤਵਪੂਰਨ ਕੁਝ ਗੱਲਾਂ ਸੀਗੀਆਂ ਜਿਹੜੀਆਂ ਆਪਾਂ ਨੇ ਨਰਿੰਦਰ ਸਿੰਘ ਕਪੂਰ ਬਾਰੇ ਕੀਤੀਆਂ। ਕੁਝ ਗੱਲਾਂ ਜਿਹੜੀਆਂ ਰਹਿ ਵੀ ਗਈਆਂ ਹੋਣਗੀਆਂ, ਉਹਨਾਂ ਬਾਰੇ ਆਪਾਂ ਹੋਰ ਲੈਕਚਰ ਇੱਕ ਲਗਾ ਲਾਂਗੇ। ਸੋ ਮਹੱਤਵਪੂਰਨ ਗੱਲਾਂ ਕਰਨ ਦਾ ਆਪਾਂ ਨੇ ਯਤਨ ਕੀਤਾ ਹੈਗਾ, ਕਿਉਂਕਿ ਫਿਰ ਵੀਡੀਓ ਲੰਮੀ ਹੋ ਜਾਂਦੀ ਹੈ। ਤੁਸੀਂ ਕਮੈਂਟਾਂ ਦੇ ਵਿੱਚ ਦੱਸ ਦਿਓ ਕਿ ਕਿਹੜੇ ਵਿਸ਼ੇ ਤੇ ਆਪਾਂ ਲੈਕਚਰ ਕਰੀਏ, ਕਿੰਨੇ ਵਕਤ ਦਾ ਹੋਵੇ, ਕਿਹੜੇ ਕਿਹੜੇ ਵਿਦਿਆਰਥੀ, ਕੀ ਕੀ ਵਿਸ਼ੇ ਨੇ। ਸੋ ਤੁਹਾਡੀ ਸਲਾਹ ਦੀ ਹਮੇਸ਼ਾ ਲੋੜ ਮਹਿਸੂਸ ਹੁੰਦੀ ਹੈ। ਸੋ ਤੁਹਾਡੇ ਮਾਰਗਦਰਸ਼ਨ ਨਾਲ ਅੱਗੇ ਆਪਾਂ ਵਧਦੇ ਰਹਾਂਗੇ। ਸੋ ਅੱਜ ਦਾ ਲੈਕਚਰ ਇੱਥੇ ਹੀ ਸਮਾਪਤ ਹੁੰਦਾ ਹੈ। ਇਹ ਸੀ ਵਿਵਹਾਰਕ ਗੱਲਬਾਤ ਡਾਕਟਰ ਨਰਿੰਦਰ ਸਿੰਘ ਕਪੂਰ ਹੋਰਾਂ ਬਾਰੇ। ਕੱਲ੍ਹ ਨੂੰ ਆਪਾਂ ਹੋਰ ਕਿਸੇ ਵਿਦਵਾਨ ਨਾਲ ਵਾਰਤਕਾਰ ਬਾਰੇ ਲੈਕਚਰ ਲੈ ਕੇ ਤੁਹਾਡੇ ਹਾਜ਼ਰ ਹੋਵਾਂਗੇ। ਉਦੋਂ ਤੱਕ ਮੈਨੂੰ ਗੁਰਪ੍ਰੀਤ ਨੂੰ ਦਿਓ ਆਗਿਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।